ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਅੱਜ ਦਿਨ ਹੈਗਾ ਏ ਬੁੱਧਵਾਰ ਹੈ ਤੇ ਅੱਜ ਮੌਸਮ ਵੀ ਹੈਗਾ ਬਹੁਤ ਵਧੀਆ। ਤੇ ਮੈਂ ਇੱਧਰ ਨਾ ਲੱਗੀ ਆ ਭੁਰਜੀ ਬਣਾਉਣ। ਕਹਿੰਦੇ ਵੀ ਭੁਰਜੀ ਖਾਣ ਨੂੰ ਇੰਨਾ ਜ਼ਿਆਦਾ ਦਿਲ ਕਰਦਾ ਨਾ ਵੀ ਹੋਰ ਸਬਜ਼ੀਆਂ ਖਾਣ ਨੂੰ ਤਾਂ ਬਿਲਕੁਲ ਵੀ ਦਿਲ ਨਹੀਂ ਕਰਦਾ ਹੈਗਾ। ਚਲੋ ਜੀ, ਆਪਾਂ ਨੇ ਵੀ ਨਾ ਫਿਰ ਝਟਪਟ ਕਰ ਲਈ ਹੈ ਤਿਆਰੀ ਤੇ ਆਪਾਂ ਤੁਹਾਨੂੰ ਦੱਸਦੇ ਹਾਂ ਆਪਾਂ ਨੇ ਕਿਹੜੀ ਕਿਹੜੀ ਚੀਜ਼ਾਂ ਦੀ ਅੱਜ ਭੁਰਜੀ ਬਣਾਉਣ ਲੱਗੇ ਆ। ਦੇਖੋ ਜੀ, ਆਪਾਂ ਨੇ ਇੱਕ ਲੱਤਾ ਧਨੀਆ, ਇੱਕ ਲੱਤੀ ਹਾਲਿਓ, ਇੱਕ ਪਾਲਕ, ਮੇਥੇ, ਚਾਰ ਚੀਜ਼ਾਂ ਦੀ ਨਾ ਮਿਕਸ ਭੁਰਜੀ ਬਣਾਵਾਂਗੇ ਤੇ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਮੈਂ ਕਿਹਾ ਵੀ ਬਣਾਉਣੀ ਪਰ ਥੋੜ੍ਹੀ ਓ ਹੈ, ਬਹੁਤੀ ਨਹੀਂ ਬਣਾਉਣੀ ਹੈਗੀ। ਚੱਲ ਮੈਂ ਕਿਹਾ ਹੱਥਾਂ ਨਾਲੇ ਕਟਿੰਗ ਕਰ ਲੈਣੀ ਆਪਾਂ ਨੇ। ਪਹਿਲਾਂ ਤਾਂ ਆਪਾਂ ਚੀਰਦੇ ਹੁੰਦੇ ਤੇ ਮਸ਼ੀਨ ਦੇ ਨਾਲ ਵੀ ਜ਼ਿਆਦਾ ਭੁਰਜੀ ਬਣਾਉਂਦੇ ਹੁੰਦੇ ਤੇ ਮੈਂ ਕਿਹਾ ਵੀ ਚੱਲ ਹੁਣ ਨਾ ਇਸ ਤਰ੍ਹਾਂ ਹੀ ਕਟਿੰਗ ਕਰ ਲੈਣੀ ਚਾਕੂ ਦੇ ਨਾਲ। ਦੇਖੋ ਜੀ, ਇੱਧਰ ਮੈਂ ਲਸਣ ਪਿਆਜ਼ ਨਾ ਸਾਰਾ ਕਟਿੰਗ ਕਰਕੇ ਨਾ ਧੋ ਕੇ ਰੱਖ ਦਿੱਤਾ। ਚਾਰ ਪੰਜ ਲੈ ਲਏ ਨੇ ਆਪਾਂ ਨੇ ਆਲੂ। ਤੇ ਇੱਧਰ ਸਾਡੇ ਮਿਸਤਰੀ ਆਇਆ ਹੋਇਆ ਹੈ, ਜਿਹਨੇ ਸ਼ੈੱਡ ਪਾਉਣਾ ਹੈ, ਉਹਦੇ ਵਾਸਤੇ ਨਾ ਚਾਹ ਧਰੀ ਹੋਈ ਹੈ ਮੇਰੀ। ਮੈਂ ਕਿਹਾ ਚੱਲ ਹੁਣ ਮੈਂ ਨਾਲ ਦੀ ਨਾਲ ਚਾਹ ਵੀ ਬਣਾ ਦਿੰਦੀ ਆ ਤੇ ਕੋਲ ਖੜ ਕੇ ਮੈਂ ਇਹਦੀ ਭੁਰਜੀ ਦੀ ਕਟਿੰਗ ਵੀ ਕਰ ਲੈਂਦੀ ਆ ਤੇ ਨਾਲ ਦੀ ਨਾਲ ਇਹ ਕੰਮ ਹੋ ਜਾਊਗਾ। ਚਲੋ ਜੀ, ਆਪਣੀ ਇੱਧਰ ਚਾਹ ਵੀ ਬਣ ਗਈ ਹੈ। ਦੇਖੋ ਜੀ, ਸਵੇਰੇ ਸਵੇਰੇ ਤਾਂ ਨਾ ਇੰਨੇ ਜ਼ਿਆਦਾ ਕੰਮ ਇਕੱਠੇ ਹੋ ਜਾਂਦੇ ਆ, ਕਦੇ ਕੋਈ ਮਿਸਤਰੀ ਆ ਗਿਆ, ਫਿਰ ਸਬਜ਼ੀ ਬਣਾਉਣੀ ਹੁੰਦੀ ਹੈ, ਕਦੇ ਰਿਸ਼ਤੇਦਾਰਾਂ ਦਾ ਫੋਨ ਆ ਗਿਆ, ਬਸ ਸਾਰੀ ਦਿਹਾੜੀ ਨਾ ਸਵੇਰੇ ਦਾ ਬਸ ਭੱਜ ਦੌੜ ਲੱਗੀ ਹੋ ਰਹਿੰਦੀ ਆ। ਚਲੋ ਜੀ, ਮੈਂ ਪਹਿਲਾਂ ਮਿਸਤਰੀ ਨੂੰ ਚਾਹ ਫੜਾ ਆਵਾਂ, ਉਸ ਤੇ ਮਗਰ ਫੇਰ ਰਸੋਈ ਦੇ ਵਿੱਚ ਆਉਣੀ ਆ। ਹੁਣ ਪਹਿਲਾਂ ਲਾ ਲਈਏ ਤੜਕਾ ਤੇ ਨਾ ਇੱਧਰ ਤੇਲ ਗਰਮ ਹੋਈ ਜਾਊਗਾ, ਨਾਲ ਦੀ ਨਾਲ ਨਾ ਫਿਰ ਮੈਂ ਭੁਰਜੀ ਦੀ ਵੀ ਕਟਿੰਗ ਕਰ ਲੂੰਗੀ। ਸਵੇਰੇ ਸਵੇਰੇ ਤਾਂ ਨਾ ਇੰਨੀ ਭੱਜ ਦੌੜ ਹੋਈ ਪਈ ਹੈ ਨਾ ਕੰਮ ਦੀ। ਕੁਛ ਅਸੀਂ ਅੱਜ ਵਿਆਹ ਵੀ ਜਾਣਾ ਏ। ਮੈਨੂੰ ਆਏਂ ਆ ਨਾ ਵੀ ਸਾਰਾ ਕੰਮ ਨਿਬੇੜ ਕੇ ਫੇਰ ਜਾਵਾਂ, ਵੀ ਰੋਟੀ ਰੂਟੀ ਬਣਾ ਕੇ ਸਾਰਾ ਕੰਮ ਨਿਬੇੜ ਕੇ ਫੇਰ ਨਾ ਪਿੱਛੇ ਤੇ ਨਾ ਫੇਰ ਮੰਮੀ ਜੀ ਉਹਨਾਂ ਦੇ ਨਾ ਫਿਰ ਕੰਮ ਹੁੰਦਾ ਨਹੀਂ ਹੈਗਾ। ਉਹਨਾਂ ਨੂੰ ਰੋਟੀ ਖਿਲਾ ਕੇ ਨਾ ਫੇਰ ਜਾਂਦੀ ਹੁੰਦੀ ਜਿੱਥੇ ਵੀ ਜਾਂਦੀ ਹਾਂ ਮੈਂ। ਅੱਜ ਮੰਮੀ ਜੀ ਹੋਣੀ ਕਹਿੰਦੇ, ਪਹਿਲਾਂ ਤਾਂ ਮੈਂ ਕਹਿਣ ਲੱਗੀ ਤੀ ਵੀ ਅੱਜ ਆਲੂ ਮਟਰਾਂ ਦੀ ਸਬਜ਼ੀ ਬਣਾ ਦਿੰਦੇ ਆ। ਉਹ ਕਹਿੰਦੇ ਵਿਆਹ ਦੇ ਵਿੱਚ ਮਟਰ ਪਨੀਰ, ਸ਼ਾਹੀ ਪਨੀਰ ਖਾ ਖਾ ਕੇ ਅੱਕੇ ਪਏ ਆ, ਵੀ ਮੈਨੂੰ ਨਾ ਅੱਜ ਵੀ ਭੁਰਜੀ ਬਣਾ ਕੇ ਦੇ ਕੇ ਜਾ। ਚੱਲ ਮੈਂ ਕਿਹਾ ਵੀ ਚਲੋ ਇਹਨਾਂ ਦਾ ਦਿਲ ਕਰਦਾ ਹੈ ਭੁਰਜੀ ਖਾਣ ਨੂੰ, ਫਿਰ ਮੈਂ ਕਿਹਾ ਚੱਲ ਅੱਜ ਭੁਰਜੀ ਬਣਾ ਕੇ ਦਿੰਦੀ ਮੰਮੀ ਜੀ ਉਹਨਾਂ ਨੂੰ, ਨਾਲ ਬਣਾ ਦੂੰਗੀ ਰਾਇਤਾ। ਚੱਲ ਆਏਂ ਆ ਨਾ ਫਿਰ ਖੁਸ਼ ਹੋ ਕੇ ਰੋਟੀ ਖਾ ਲੈਂਦੇ ਨੇ।
ਦੇਖੋ ਜੀ, ਹੁਣ ਮੌਸਮ ਵੀ ਚੇਂਜ ਹੋ ਗਿਆ ਨਾ, ਹੁਣ ਥੋੜ੍ਹਾ ਜਿਹਾ ਐਂ ਜੀ ਕਰਦਾ ਵੀ ਥੋੜ੍ਹੀ ਜਿਹੀ ਨਾ ਅਲੱਗ ਸਬਜ਼ੀ ਬਣਾ ਕੇ ਖਾਈਏ। ਜਿਵੇਂ ਰਾਤ ਅਸੀਂ ਬਣਾਈ ਤੀ, ਚਟਣੀ ਬਣਾਈ ਤੀ ਤੇ ਇੰਨੀ ਜ਼ਿਆਦਾ ਪਸੰਦ ਕਰੀ ਹੈ ਨਾ, ਤੇ ਬਹੁਤ ਵਧੀਆ ਲੱਗੀ ਹੈ। ਸਬਜ਼ੀ ਤਾਂ ਕਿਸੇ ਨੇ ਖਾਧੀ ਨਹੀਂ ਹੈਗੀ। ਸਾਡੀ ਫੈਮਿਲੀ ਦੇ ਵਿੱਚ ਆਦਤ ਹੈ ਵੀ ਜਦੋਂ ਇਹ ਨਾ ਚਟਨੀ ਨਾਲ ਰੋਟੀ ਖਾਣੀ, ਕਹਿੰਦੇ ਵੀ ਦੁੱਧ ਹੋਵੇ ਨਾਲ, ਚਾਹੇ ਸਬਜ਼ੀ ਦੀ ਤਾਂ ਸਾਨੂੰ ਬਿਲਕੁਲ ਲੋੜ ਹੀ ਨਹੀਂ ਹੈਗੀ। ਦੇਖੋ ਜੀ, ਚਟਨੀ ਵੀ ਇੰਨੀ ਜ਼ਿਆਦਾ ਸਵਾਦ ਬਣੀ ਹੈ ਨਾ, ਫਰਿੱਜ ਦੇ ਵਿੱਚ ਰੱਖਤੀ ਸੀ ਮੈਂ, ਠੰਡੀ ਠੰਡੀ ਨਾ, ਬਹੁਤ ਜ਼ਿਆਦਾ ਵਧੀਆ ਲੱਗੀ ਹੈ। ਇੰਨੇ ਜ਼ਿਆਦਾ ਕਮੈਂਟ ਆਏ ਆ, ਕਹਿੰਦੀ ਦੀਦੀ ਜਦੋਂ ਤੁਸੀਂ ਰਾਤ ਚਟਨੀ ਵਾਲੀ ਵੀਡੀਓ ਛੱਡੀ ਨਾ, ਕਹਿੰਦੇ ਸਾਡੇ ਘਰ ਦੇ ਕਹਿਣ ਲੱਗ ਗਏ ਵੀ ਤੁਸੀਂ ਵੀ ਬਣਾਓ। ਦੇਖੋ ਜੀ, ਪੁਦੀਨੇ ਵਾਲੀ ਚਟਨੀ ਤਾਂ ਸਾਰਿਆਂ ਨੂੰ ਇਹ ਪਸੰਦ ਹੈ। ਤੇ ਆਪਣਾ ਇੱਧਰ ਤੇਲ ਵੀ ਗਰਮ ਹੋ ਗਿਆ ਹੈ ਤੇ ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਆ ਪਿਆਜ਼। ਇੱਕ ਚਮਚ ਆਪਾਂ ਪਾ ਦੂੰਗੇ ਵਿੱਚ ਇਹਦੇ ਜੀਰੇ ਦਾ। ਇੰਨੇ ਇਹ ਗੋਲਡ ਬਰਾਊਨ ਹੁੰਦੇ ਆ, ਇੰਨੇ ਆਪਾਂ ਇੱਧਰ ਭੁਰਜੀ ਦਾ ਪ੍ਰੋਸੈਸ ਜਾਰੀ ਰੱਖਦੇ ਆ, ਨਾਲ ਦੀ ਨਾਲ ਕਟਿੰਗ ਕਰਕੇ ਪਾਈ ਜਾਣੀ ਆ। ਜੀ, ਹਰਿਮੰਦਰ ਸਾਹਿਬ ਵਾਲੀ ਵੀਡੀਓ ਤੇ ਇੰਨੇ ਜ਼ਿਆਦਾ ਭੈਣਾਂ ਦੇ ਕਮੈਂਟ ਆਏ ਨਾ, ਕਹਿੰਦੇ ਦੀਦੀ ਤੁਸੀਂ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ ਹੈਗਾ, ਅਸੀਂ ਵੀ ਤੁਹਾਡੇ ਨਾਲ ਜਾਣਾ ਤਾ। ਦੇਖੋ ਜੀ, ਸਾਡਾ ਨਾ ਝੱਟ ਪਾਟੇ ਬਸ ਬਣ ਗਿਆ ਪ੍ਰੋਗਰਾਮ ਵੀ ਹੁਣ ਚੱਲੀਏ ਮੱਥਾ ਟੇਕ ਆਈਏ, ਤੇ ਹੁਣ ਮੌਸਮ ਬਹੁਤ ਵਧੀਆ ਹੈ। ਚਲੋ ਜੀ, ਕੋਈ ਨਾ, ਆਪਾਂ ਜਦੋਂ ਹਜ਼ੂਰ ਸਾਹਿਬ ਜਾਣਾ ਨਾ, ਪਲਾਨ ਬਣਦਾ ਸਾਡਾ, ਫੇਰ ਆਪਾਂ ਤੁਹਾਨੂੰ ਦੱਸਾਂਗੇ। ਅਸੀਂ ਕਿਹਾ ਚੱਲ ਵੀ ਸਾਨੂੰ ਕਾਫੀ ਟਾਈਮ ਹੋ ਗਿਆ ਮੈਨੂੰ ਗਈ ਨੂੰ, ਮੈਂ ਕਿਹਾ ਵੀ ਹੁਣ ਦਿਲ ਕਰਦਾ ਉੱਥੇ ਮੱਥਾ ਟੇਕਣ ਨੂੰ, ਵੀ ਆਪਾਂ ਹੁਣ ਜ਼ਰੂਰ ਜਾ ਕੇ ਆਵਾਂਗੇ। ਰਿਸ਼ਤੇਦਾਰਾਂ ਨੂੰ ਮੈਂ ਕਿਹਾ ਤਾਂ ਹੈਗਾ, ਉਹ ਕਹਿੰਦੇ ਵੀ ਬੱਚਿਆਂ ਦੇ ਹੁਣ ਟੈਸਟ ਚੱਲਦੇ ਆ ਨਾ, ਵੀ ਟੈਸਟ ਹੋ ਜਾਣ, ਉਸ ਤੇ ਮਗਰੋਂ ਫੇਰ ਪ੍ਰੋਗਰਾਮ ਬਣਾਉਂਦੇ ਆ। ਦੇਖੋ ਜੀ, ਫੇਰ ਆਏਂ ਨਾ ਕੰਮ ਹੋਰ ਹੋ ਜਾਂਦੇ, ਫੇਰ ਨਾ, ਫੇਰ ਕੋਈ ਨਾ ਕੋਈ ਕੰਮ ਆਈ ਹੋ ਜਾਂਦਾ, ਫੇਰ ਇੱਕਣ ਜਾ ਨਹੀਂ ਹੁੰਦਾ ਹੈਗਾ। ਮੈਂ ਕਿਹਾ ਚੱਲ ਹੁਣ ਮੌਸਮ ਵੀ ਵਧੀਆ ਹੈ, ਨਾਲੇ ਕੰਮ ਕੁੰਮ ਵੀ ਨਹੀਂ ਹੈਗੇ ਇੰਨੇ, ਤੇ ਗਾਹਾਂ ਜਾ ਕੇ ਤਾਂ ਫਿਰ ਕਣਕ ਦਾ ਵੀ ਕੰਮ ਕਿੰਨਾ ਜ਼ਿਆਦਾ ਹੋ ਜਾਂਦਾ ਹੈ। ਮੈਂ ਕਿਹਾ ਚੱਲ ਹੁਣ ਹੈਗਾ ਮੌਕਾ ਵੀ ਹੁਣ ਦੇਖ ਲੈਂਦੇ ਆ, ਪ੍ਰੋਗਰਾਮ ਬਣਾ ਲੈਂਦੇ ਆ ਜਾਣ ਦਾ। ਤੇ ਉੱਥੇ ਵੀ ਸਾਨੂੰ ਬਹੁਤ ਸਬਸਕ੍ਰਾਈਬਰ ਮਿਲੇ ਆ, ਬਹੁਤ ਸਾਰੀਆਂ ਗੱਲਾਂ ਕਰੀਆਂ। ਦੇਖੋ, ਸਾਡੇ ਵੀਡੀਓ ਨਹੀਂ ਬਣੀ ਹੈਗੀ, ਬਸ ਜਦੋਂ ਅਸੀਂ ਮੱਥਾ ਟੇਕਣ ਜਾਂਦੇ ਤੇ ਨਾ ਉੱਥੇ ਸਰੋਵਰ ਦੇ ਕੋਲ, ਉੱਥੇ ਕਾਫੀ ਵੀਰ ਭੈਣ ਮਿਲੇ ਤੇ, ਤੇ ਬਹੁਤ ਵਧੀਆ ਲੱਗਿਆ। ਕਹਿਣ ਲੱਗੇ, ਕਹਿੰਦੇ ਤੁਹਾਡੀ ਅਸੀਂ ਵੀਡੀਓ ਦੇਖਦੇ ਹੁੰਦੇ ਆ। ਦੇਖੋ ਜੀ, ਜੇ ਬੰਦਾ ਇਸ ਤਰ੍ਹਾਂ ਪਿਆਰ ਕਰਦਾ ਨਾ ਤੇ ਬਹੁਤ ਵਧੀਆ ਲੱਗਦਾ। ਦੇਖੋ, ਗੱਲਾਂ ਬਾਤਾਂ ਦੇ ਵਿੱਚ ਪਤਾ ਵੀ ਨਹੀਂ ਲੱਗਿਆ ਹੈਗਾ ਕਦ ਭੁਰਜੀ ਦੀ ਕਟਿੰਗ ਹੋ ਗਈ ਹੈ। ਦੇਖੋ, ਸਾਡੇ ਤਾਂ ਇੰਨੇ ਜ਼ਿਆਦਾ ਮੇਥੇ ਖੜੇ ਆ ਨਾ, ਫੇਰ ਤਾਂ ਅਸੀਂ ਕਿਆ ਕਰਦੇ ਨਾ, ਸੁਕਾ ਕੇ ਰੱਖ ਲੈਂਦੇ ਆ, ਫੇਰ ਬਸ ਰੋਟੀਆਂ ਬਣਾ ਲਓ। ਸੁਕਾ ਕੇ ਰੱਖ ਲੈਣੇ ਆ ਚੰਗੀ ਤਰ੍ਹਾਂ।
ਦੇਖੋ, ਲਸਣ ਪਿਆਜ਼ ਨੇ ਹੁਣ ਇੰਨੇ ਤਾਂ ਮੇਰੀ ਕਟਿੰਗ ਕਰ ਵੀ ਦੇਣੀ ਮੈਂ ਭੁਰਜੀ ਦੀ। ਚਲੋ ਜੀ, ਆਪਣੇ ਨਾ ਪਿਆਜ਼ ਵੀ ਗੋਲਡ ਬਰਾਊਨ ਹੋ ਗਏ ਨੇ। ਤੇ ਕੱਚੇ ਕੱਚੇ ਜਿਹੇ ਨਾ ਪਿਆਜ਼ ਮੈਨੂੰ ਨਹੀਂ ਵਧੀਆ ਲੱਗਦੇ ਹੈਗੇ। ਮੈਂ ਤਾਂ ਐਨ ਪਿਆਜ਼ਾਂ ਨੂੰ ਨਾ ਚੰਗੀ ਤਰ੍ਹਾਂ ਨਾ ਜਦ ਗੋਲਡ ਬਰਾਊਨ ਹੋ ਜਾਣੇ ਨਾ, ਫੇਰ ਨੂਣ ਮਿਰਚ ਪਾਉਣੀ ਹੈ ਵਿੱਚ। ਨਹੀਂ ਕੱਚੇ ਕੱਚੇ ਜਿਹੇ ਪਿਆਜ਼ ਦੇਖਣ ਨੂੰ ਵੀ ਨਹੀਂ ਮੈਨੂੰ ਤਾਂ ਵਧੀਆ ਲੱਗਦੇ ਹੈਗੇ। ਥੋੜ੍ਹਾ ਜਿਹਾ ਆਪਾਂ ਸੇਕ ਹੋਰ ਲਵਾ ਲੈਂਦੇ ਹਾਂ। ਇਹ ਜਿਹੜਾ ਆਪਾਂ ਆਹ ਕਟਿੰਗ ਕਰਦੇ ਨਾ ਲਸਣ, ਇਹਨੂੰ ਥੋੜ੍ਹਾ ਜਿਹਾ ਨਾ ਟਾਈਮ ਲੱਗ ਜਾਂਦਾ। ਚਲੋ ਜੀ, ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਹਾਂ ਸੁੱਕੇ ਮਸਾਲੇ, ਨੂਣ, ਮਿਰਚ ਮਸਾਲਾ, ਹਲਦੀ। ਇੱਧਰ ਆਪਣੇ ਕੋਲ ਨਾ ਪੰਜ ਛੇ ਹੈਗੇ ਤੇ ਛੋਟੇ ਛੋਟੇ ਮੀਡੀਅਮ ਸਾਈਜ਼ ਦੇ ਆਲੂ, ਤੇ ਆਪਾਂ ਹੁਣ ਇਹਨਾਂ ਨੂੰ ਵੀ ਨਾ ਚੰਗੀ ਤਰ੍ਹਾਂ ਫਰਾਈ ਕਰ ਲੈਂਦੇ ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਨਾ ਕਟਿੰਗ ਕਰੀ ਹੋਈ ਪਾ ਦਿੰਦੇ ਆ ਜਿਹੜਾ ਸਾਰਾ ਸਮਾਨ ਆ। ਦੇਖੋ ਜੀ, ਮੇਥੇ ਤੇ ਹਾਲਿਆਂ ਦੀ ਤਾਂ ਇੰਨੀ ਜ਼ਿਆਦਾ ਖੁਸ਼ਬੂ ਆ ਰਹੀ ਹੈ ਨਾ ਕਿਚਨ ਦੇ ਵਿੱਚ, ਜਿਹਨੂੰ ਨਹੀਂ ਵੀ ਪਤਾ ਨਾ, ਗੁਆਂਢੀਆਂ ਨੂੰ ਵੀ ਪਤਾ ਲੱਗ ਜਾਣਾ ਵੀ ਅੱਜ ਇਹਨਾਂ ਨੇ ਭੁਰਜੀ ਵੀ ਬਣਾਈ ਹੈ। ਦੇਖੋ ਜੀ, ਹੁਣ ਤਾਂ ਨਾ ਹਰੀਆਂ ਸਬਜ਼ੀਆਂ ਖਾਣ ਨੂੰ ਦਿਲ ਕਰਦਾ ਹੈ, ਜਿਵੇਂ ਹੁਣ ਮੌਸਮ ਬਦਲ ਰਹੀ ਹੈ ਨਾ। ਆਪਾਂ ਨੇ ਨਾ ਢੱਕ ਕੇ ਨਹੀਂ ਪਕਾਉਣੀ ਹੈਗੀ, ਫਿਰ ਨਾ ਜਿਹੜਾ ਪਾਣੀ ਹੁੰਦਾ ਨਾ, ਉਹ ਵੀ ਸਾਰਾ ਵਿੱਚ ਐਡ ਹੋਈ ਜਾਂਦਾ। ਇਹ ਸੁੱਕੀ ਸੁੱਕੀ ਭੁਰਜੀ ਬਹੁਤ ਵਧੀਆ ਬਣਦੀ ਹੈ। ਪਾਣੀ ਤਾਂ ਇਹਦੇ ਵਿੱਚੋਂ ਹੀ ਬਥੇਰਾ ਨਿਕਲੀ ਜਾਂਦਾ ਪਾਲਕ ਦੇ ਵਿੱਚ। ਇਸੀ ਪਾਣੀ ਦੇ ਵਿੱਚ ਤਾਂ ਆਪਾਂ ਨੂੰ ਪਾਣੀ ਪਾਉਣ ਦੀ ਤਾਂ ਲੋੜ ਹੀ ਨਹੀਂ ਹੈਗੀ, ਜਿਹੜਾ ਵਿੱਚੋਂ ਪਾਣੀ ਨਿਕਲਦਾ ਨਾ, ਉਹਦੀ ਭਾਫ ਦੇ ਵਿੱਚ ਇਹ ਆਲੂ ਬਣ ਜਾਂਦੇ ਆ। ਕਈ ਮੇਰੀਆਂ ਭੈਣਾਂ ਦੇ ਮੈਨੂੰ ਬਹੁਤ ਜ਼ਿਆਦਾ ਕਮੈਂਟ ਆਉਣੇ ਹੁੰਦੇ ਆ, ਕਹਿੰਦੀ, "ਦੀਦੀ, ਸਾਡੀ ਮੰਮੀ ਉਹਨੀ ਤਾਂ ਉਬਾਲ ਕੇ ਬਣਾਉਂਦੇ ਭੁਰਜੀ।" ਦੇਖੋ ਜੀ, ਉਬਾਲ ਕੇ ਤਾਂ ਜੇ ਆਪਾਂ ਭੁਰਜੀ ਬਣਾਉਂਗੇ ਨਾ, ਉਹ ਤਾਂ ਫਿਰ ਸਾਰਾ ਹੀ ਅਸਰ ਨਾ ਫਿਰ ਬਾਹਰ ਨਿਕਲ ਜਾਂਦਾ ਜਿਹੜਾ ਪਾਣੀ ਦੇ ਵਿੱਚ ਹੁੰਦਾ। ਸਗੋਂ ਉਬਾਲਣ ਦੀ ਤਾਂ ਲੋੜ ਨਹੀਂ ਹੈਗੀ, ਜਿਹੜੇ ਪਾਣੀ ਦੇ ਵਿੱਚ ਤੱਤ ਹੁੰਦੇ ਆ ਨਾ, ਉਹ ਤਾਂ ਆਪਾਂ ਨੇ ਬਾਹਰ ਕੱਢਤੇ। ਤੁਸੀਂ ਇਸ ਤਰੀਕੇ ਨਾਲ ਇਹ ਭੁਰਜੀ ਬਣਾਇਆ ਕਰੋ, ਉਹਦਾ ਫਿਰ ਬਹੁਤ ਜ਼ਿਆਦਾ ਗੋਡੇ ਦੁਖਦੇ ਨੇ, ਉਹਨਾਂ ਵਾਸਤੇ ਨਾ ਇਹ ਭੁਰਜੀ ਨਾ ਬਣਾ ਕੇ ਜ਼ਰੂਰ ਖਾਣੀ ਚਾਹੀਦੀ ਆ। ਇਹ ਬੈ ਬਾਦੀ ਚੱਕਦੀ ਆ, ਜਿਵੇਂ ਕਹਿੰਦੇ ਨੇ ਆਪਣੇ ਸਰੀਰ ਦੇ ਵਿੱਚ ਬੈ ਹੋ ਗਈ, ਮੇਥੇ ਦੀਆਂ ਰੋਟੀਆਂ ਹੋ ਗਈਆਂ, ਭੁਰਜੀ ਬਣਾ ਕੇ ਜ਼ਰੂਰ ਖਾਇਆ ਕਰੋ। ਇੰਨਾ ਤਾਂ ਦਵਾਈ ਨਹੀਂ ਕੰਮ ਕਰਦੀ ਹੈਗੀ, ਜਿੰਨੀਆਂ ਨਾ ਇਹ ਦੇਸੀ ਚੀਜ਼ਾਂ ਕੰਮ ਕਰਦੀਆਂ ਨੇ ਆਪਣੇ ਸਰੀਰ ਵਾਸਤੇ। ਚਲੋ ਜੀ, ਆਪਾਂ ਨੇ ਹੁਣ ਲਾ ਦਿੱਤਾ ਹੈ ਤੜਕਾ ਤੇ ਬਸ ਹੁਣ ਇਹਨੇ ਇਸ ਤਰ੍ਹਾਂ ਨਾਲ ਖੁੱਲ੍ਹੇ ਦੇ ਵਿੱਚ ਨਾ ਭੁਰਜੀ ਨੇ ਬਣੀ ਜਾਣਾ ਹੈ।
ਜਦੋਂ ਬਣ ਗਈ ਨਾ, ਫਿਰ ਆਪਾਂ ਤੁਹਾਨੂੰ ਨਾ ਦਿਖਾਵਾਂਗੇ। ਤੜਕਾ ਲਾ ਕੇ ਨਾ, ਮੈਂ ਕਿਹਾ ਪਹਿਲਾਂ ਮੈਂ ਪ੍ਰੈਸ ਕਰ ਲਵਾਂ, ਫਿਰ ਨਾ ਮੱਲੋ ਮੱਲੀ ਟਾਈਮ ਹੋ ਜਾਂਦਾ ਏ। ਕਈ ਵਾਰ ਜੇ ਲਾਈਟ ਭੱਜ ਜਵੇ ਨਾ, ਫਿਰ ਬਹੁਤ ਜ਼ਿਆਦਾ ਪਛਤਾਉਣਾ ਪੈ ਜਾਂਦਾ ਏ। ਫਿਰ ਕਈ ਵਾਰ ਇੱਕ ਵਾਰ ਘੰਟਾ ਘੰਟਾ ਲਾਈਟ ਨਹੀਂ ਆਉਂਦੀ ਹੈਗੀ। ਜੇ ਪ੍ਰੈਸ ਕਰੀ ਹੋਊਗੀ ਨਾ, ਫਿਰ ਇੰਨੀ ਮੈਨੂੰ ਟੈਨਸ਼ਨ ਜਿਹੀ ਨਹੀਂ ਰਹਿੰਦੀ ਹੈਗੀ। ਦੇਖੋ ਜੀ, ਮੇਰੀ ਬੇਟੀ ਕਹਿੰਦੀ ਵੀ ਮੰਮੀ ਜੀ, ਤੁਸੀਂ ਨਾ ਪੀਲਾ ਹੀ ਸੂਟ ਪਾ ਕੇ ਜਾਓ ਵਿਆਹ ਦੇ ਵਿੱਚ, ਵੀ ਬਹੁਤ ਵਧੀਆ ਲੱਗਦਾ ਪੀਲਾ ਸੂਟ। ਨਹੀਂ ਜੀ, ਮੈਂ ਹੁਣ ਦੋ ਤਿੰਨ ਫੰਕਸ਼ਨਾਂ ਦੇ ਵਿੱਚ ਨਾ ਪੀਲਾ ਹੀ ਸੂਟ ਪਾ ਕੇ ਗਈ ਹਾਂ। ਮੈਂ ਕਿਹਾ ਵੀ ਨਹੀਂ, ਹੁਣ ਪੀਲਾ ਨਹੀਂ ਪਾਉਣਾ ਹੈਗਾ ਤੇ ਕੁਛ ਅਲੱਗ ਜਿਹਾ ਹੀ ਪਾ ਕੇ ਜਾਣਾ। ਤੇ ਫਿਰ ਮੈਂ ਹੁਣ ਫਰੋਜ਼ੀ ਸੂਟ ਕੱਢਿਆ। ਨਾਲੇ ਮੈਂ ਨਾ ਪ੍ਰੈਸ ਕਰਕੇ ਹੈਂਗਰ ਦੇ ਵਿੱਚ ਟੰਗਿਆ ਹੋਇਆ ਤਾ ਸੂਟ, ਦੇਖੋ ਫੇਰ ਵੀ ਇਹਦੇ ਵਿੱਚ 3600 ਵਲ ਪਿਆ ਪਿਆ। ਤੇ ਇਸ ਤਰ੍ਹਾਂ ਪਾਣੀ ਛਿੜਕ ਛਿੜਕ ਕੇ ਨਾ ਮੈਂ ਪ੍ਰੈਸ ਕਰੀ ਏ, ਤਾਂ ਕਿਤੇ ਜਾ ਕੇ ਵਲ ਨਿਕਲੇ ਆ। ਬਸ ਆਪਾਂ ਨੇ ਇੱਕ ਹੁਣ ਰੋਟੀ ਬਣਾਉਣੀ ਹੈ, ਰੋਟੀ ਬਣਾ ਕੇ ਨਾ ਬਸ ਆਪਾਂ ਨੇ ਫਿਰ ਜਦੇ ਤਿਆਰ ਹੋ ਜਾਣਾ। ਦੇਖੋ ਜੀ, ਆਪਾਂ ਨੇ ਜਾਣਾ ਤਾਂ ਬਹੁਤੀ ਦੂਰ ਨਹੀਂ ਹੈਗਾ, ਨੇੜੇ ਹੀ ਜਾਣਾ ਵਿਆਹ ਤਾਂ। ਫੇਰ ਵੀ 12, 12:30 ਵਜੇ ਨੂੰ ਆਪਾਂ ਨੇ ਪਹੁੰਚ ਜਾਣਾ। ਮੈਂ ਕੋਟੀ ਪਾ ਕੇ ਜਾਵਾਂ ਕਿ ਨਾ?
ਰਹਿਣ ਦੋ।
ਵੈਸੇ ਹੁਣ ਅੱਜ ਮੌਸਮ ਦਾ ਫਰਕ ਹੈਗਾ ਏ।
ਅੱਜ ਧੁੱਪ ਹੈ।
ਰਾਤ ਅਸੀਂ ਜਾਗੋ ਤੇ ਗਏ ਤੇ ਮੈਂ ਤਾਂ ਰਾਤ ਕੋਟੀ ਪਾ ਕੇ ਗਈ ਹਾਂ। ਹੁਣ ਤਾਂ ਉਂਝ ਮੌਸਮ ਦਾ ਫਰਕ ਪੈ ਗਿਆ ਬਹੁਤ ਜ਼ਿਆਦਾ। ਤਾਂ ਸੂਟ ਨਹੀਂ ਲੋਟ ਆਉਂਦੇ ਹੈਗੇ। ਸਾਡਾ ਨਾ ਅੰਦਰ ਬੈੱਡ ਭਰਿਆ ਪਿਆ। ਹੁਣ ਲਗਾਤਾਰ ਪਹਿਲਾਂ ਅਸੀਂ ਗਏ ਤੇ ਹਰਮੰਦਰ ਸਾਹਿਬ, ਉਦਣ ਦੇ ਵੀ ਕੱਪੜੇ ਹਲੇ ਪ੍ਰੈਸ ਕਰਨੇ ਨੂੰ ਪਏ। ਉਸ ਤੇ ਮਗਰੋਂ ਫੇਰ ਉਦਣ ਬੇਟੇ ਦਾ ਜਨਮ ਦਿਨ ਮਨਾਇਆ ਤਾਂ ਉਦਣ ਵਾਲੇ ਵੀ ਕੱਪੜੇ ਇੱਕਣੇ ਪਏ ਆ। ਫੇਰ ਬਸ ਦਿਲ ਹੀ ਨਹੀਂ ਕਰਿਆ ਹੈਗਾ। ਫਿਰ ਇਹਨੇ ਹੁਣ ਵਿਆਹ ਚੱਲਣ ਲੱਗ ਗਏ ਆ, ਮੈਂ ਕਿਹਾ ਬਾਅਦ ਵਿੱਚ ਤੇ ਕੱਪੜੇ ਲੋਟ ਕਰਾਂਗੇ। ਤੇ ਪਲੇਨ ਸੂਟ ਨੂੰ ਤਾਂ ਪ੍ਰੈਸ ਛੇਤੀ ਹੋ ਜਾਂਦੀ ਆ। ਆਹ ਜਿਹੜੇ ਸਿੱਪੀਆਂ ਸਿਤਾਰੇ ਵਾਲੇ ਸੂਟ ਆ ਨਾ, ਇਹਨਾਂ ਨੂੰ ਨਾ ਥੋੜ੍ਹੀ ਜਿਹੀ ਨਾ ਪ੍ਰੈਸ ਬਹੁਤ ਔਖੀ ਹੁੰਦੀ ਹੈ। ਭੁਰਜੀ ਬਣ ਕੇ ਹੋ ਗਈ ਹੈ ਤਿਆਰ ਤੇ ਬਹੁਤ ਜ਼ਿਆਦਾ ਨਾ ਟੇਸਟੀ ਭੁਰਜੀ ਬਣੀ ਆ ਤੇ ਸੁੱਕੀ ਸੁੱਕੀ ਭੁਰਜੀ ਬਣੀ ਆ। ਤੇ ਆਪਾਂ ਇਹਨੂੰ ਨਾ ਨੇੜੇ ਕਰਕੇ ਇਹਦੀ ਲੁੱਕ ਦਿਖਾਉਣੇ ਆ। ਦੇਖੋ, ਇਹਦੇ ਵਿੱਚ ਨਾ ਬਿਲਕੁਲ ਵੀ ਪਾਣੀ ਨਹੀਂ ਹੈਗਾ। ਦੇਖੋ, ਤੇ ਆਪਾਂ ਨੇ ਬਣਾਈ ਆ ਪਰ ਥੋੜ੍ਹੀ, ਪਰ ਬਣਾਈ ਆ, ਬਹੁਤ ਜ਼ਿਆਦਾ ਟੇਸਟੀ ਆ। ਦੇਖੋ ਜੀ, ਇਹ ਸਬਜ਼ੀ ਇੰਨੀ ਗੁਣਕਾਰੀ ਆ ਨਾ, ਇਹਦੇ ਮੂਹਰੇ ਦਵਾਈਆਂ ਵੀ ਫੇਲ ਨੇ। ਤੁਸੀਂ ਵੀ ਨਾ ਇਸ ਤਰੀਕੇ ਨਾਲ ਨਾ ਚਾਰ ਪੰਜ ਚੀਜ਼ਾਂ ਮਿਕਸ ਕਰਕੇ ਨਾ ਭੁਰਜੀ ਬਣਾ ਕੇ ਜ਼ਰੂਰ ਖਾਇਆ ਕਰੋ ਤੇ ਆਪਣੀ ਫੈਮਿਲੀ ਨੂੰ ਖਿਲਾਇਆ ਕਰੋ। ਆਪਾਂ ਬਣਾ ਲਈਏ ਰੋਟੀ ਤੇ ਸਬਜ਼ੀ ਦੇ ਵਿੱਚ ਨੂਣ ਮਿਰਚ ਆਪਾਂ ਨੇ ਚੈੱਕ ਕਰ ਲਿਆ ਤੇ ਪੂਰਾ ਐਨ ਕਰਾਰਾ ਹੈ ਤੇ ਮੈਂ ਰਾਇਤਾ ਬਣਾ ਕੇ ਰੱਖ ਦਿੱਤਾ ਹੈ ਤੇ ਹੁਣ ਗਰਮ ਗਰਮ ਰੋਟੀ ਖਾਵਾਂਗੇ। ਦੇਖੋ ਜੀ, ਸਬਜ਼ੀ ਤਾਂ ਨਾ ਇੰਨੀ ਜ਼ਿਆਦਾ ਟੇਸਟੀ ਬਣੀ ਹੈ ਨਾ, ਮੈਂ ਕੀ ਕਵਾਂ ਕੀ ਨਾ ਕਵਾਂ, ਤੇ ਬਹੁਤ ਹੀ ਗੁਣਕਾਰੀ ਸਬਜ਼ੀ ਹੈ ਤੇ ਬਣੀ ਵੀ ਐਨ ਇੱਕ ਨੰਬਰ ਸਬਜ਼ੀ ਬਣੀ ਹੈ ਅੱਜ। ਤੇ ਤੁਸੀਂ ਵੀ ਆਪਣੇ ਘਰ ਵਿੱਚ ਨਾ ਸਬਜ਼ੀ ਬਣਾ ਕੇ ਜ਼ਰੂਰ ਖਾਇਓ ਚਲੋ ਜੀ, ਹੁਣ ਆਪਾਂ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਹਾਂ। ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।